ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਵੇਰੇ ਸਾਢੇ ਕੁ ਗਿਆਰਾਂ ਵਜੇ ਨਿਊ ਪੰਜਾਬੀ ਬਾਗ ਕਲੋਨੀ ਦੇ ਵਿੱਚ ਜਿਹੜਾ ਹੈ ਇੱਕ ਘਰ ਨੂੰ ਅਚਾਨਕ ਜਿਹੜੀ ਹੈ ਅੱਗ ਲੱਗ ਜਾਂਦੀ ਹੈ, ਪਰ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਹਲੇ ਤੱਕ ਨਹੀਂ ਪਤਾ ਲੱਗਿਆ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਜਿਹੜਾ ਹੈ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਹੋਏ ਸੀ। ਸਾਢੇ ਕੁ ਗਿਆਰਾਂ ਵਜੇ ਘਰ ਦੇ ਵਿੱਚੋਂ ਵਿਅਕਤੀ ਦਾ ਜਿਹੜਾ ਹੈ ਆਪਣੇ ਬੱਚਿਆਂ ਕੋਲ ਫੋਨ ਆਉਂਦਾ ਹੈ ਤੇ ਉਹ ਫਟਾਫਟ ਜਿਹੜਾ ਘਰ ਨੂੰ ਵਾਪਸ ਪਰਤਦੇ ਨੇ ਤੇ ਆ ਕੇ ਦੇਖਦੇ ਨੇ ਸਾਰਾ ਜਿਹੜਾ ਘਰ ਦਾ ਸਮਾਨ ਹੈ ਸੜ ਕੇ ਸਵਾਹ ਹੋ ਚੁੱਕਿਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਜ਼ਰੂਰੀ ਡਾਕੂਮੈਂਟ ਸਨ ਜਾਂ ਕਾਗਜ਼ ਸਨ, ਸਾਰੇ ਹੀ ਸੜ ਕੇ ਸਵਾਹ ਹੋ ਚੁੱਕੇ ਨੇ ਤੇ ਜਿੱਥੇ ਤਿੰਨ ਤੋਂ ਚਾਰ ਤੋਲੇ ਸੋਨਾ ਵੀ ਪਿਆ ਸੀ, ਉਹ ਵੀ ਜਿਹੜਾ ਸੜ ਕੇ ਖਤਮ ਹੋ ਚੁੱਕਿਆ ਹੈ। ਪਰਿਵਾਰ ਦੇ ਵੱਲੋਂ ਸਰਕਾਰ ਕੋਲੋਂ ਜਿਹੜੀ ਹੈ ਹੁਣ ਮੁਆਵਜ਼ੇ ਦੀ ਮੰਗ ਕੀਤੀ ਹੈ। ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਨੇ ਭਾਵੁਕ ਕਰਨ ਵਾਲੀਆਂ ਨਿਕਲਦੀਆਂ ਵੀ ਨਜ਼ਰ ਆ ਰਹੀਆਂ ਨੇ। ਪਰਿਵਾਰ ਦਾ ਕਹਿਣਾ ਸੀ ਕਿ ਸਾਡੇ ਘਰ ਦੇ ਵਿੱਚ ਕਮਾਉਣ ਦਾ ਜਿਹੜਾ ਜ਼ਰੀਆ ਹੈ ਸਿਰਫ ਮੈਂ ਹੀ ਹਾਂ, ਕਿਉਂਕਿ ਉਹਨਾਂ ਦੇ ਘਰ ਦੇ ਵਿਅਕਤੀ ਦੀ ਕਾਫੀ ਜਿਹੜੇ ਹਾਲਾਤ ਨੇ ਬਿਲਕੁਲ ਹੀ ਖਰਾਬ ਨੇ, ਉਹਨਾਂ ਦੀ ਸਿਹਤ ਜਿਹੜੀ ਹੈ ਠੀਕ ਨਹੀਂ ਰਹਿੰਦੀ। ਤੇ ਦੇਖ ਸਕਦੇ ਹੋ ਕਿ ਸਾਰੇ ਘਰ ਦੇ ਵਿੱਚ ਜਿਹੜੀ ਹੈ ਅੱਗ ਲੱਗ ਜਾਂਦੀ ਹੈ, ਜਿੱਥੇ ਮਸ਼ੀਨ, ਐਲਈਡੀ ਤੇ ਹੋਰ ਵੀ ਜਿਹੜਾ ਸਾਰਾ ਸਮਾਨ ਹੈ ਸੜ ਕੇ ਸਵਾਹ ਹੋ ਚੁੱਕਿਆ ਹੈ। ਲਗਾਤਾਰ ਮੁਆਵਜ਼ੇ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਤੇ ਜਾਨੀ ਮਾਨੀ ਨੁਕਸਾਨ ਤੋਂ ਬੇਸ਼ੱਕ ਬਚੋ ਰਿਹਾ ਹੈ, ਪਰ ਬਾਕੀ ਜਿਹੜਾ ਸਾਰਾ ਕੁਝ ਸੜ ਕੇ ਸਵਾਹ ਹੋ ਚੁੱਕਿਆ ਹੈ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਕਾਫੀ ਟਾਈਮ ਤੋਂ ਜਿਹੜੀਆਂ ਇਹ ਆਪਣੀਆਂ ਕਿਸ਼ਤਾਂ ਭਰ ਭਰ ਕੇ ਸਮਾਨ ਨੂੰ ਜੋੜਿਆ ਹੈ, ਪਰ ਪ੍ਰਮਾਤਮਾ ਨੂੰ ਜਿਹੜਾ ਕੁਝ ਹੋਰ ਹੀ ਮਨਜ਼ੂਰ ਸੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਬਲਜੀਤ ਕੌਰ ਜੀ, ਇਹ ਘਰ ਤੁਹਾਡਾ ਹੈ?
ਹਾਂਜੀ।
ਇਹ ਕਿ- ਕਿਵੇਂ ਅੱਗ ਲੱਗੀ ਹੈ ਇਹ?
ਸਰ, ਅਸੀਂ ਤੇ ਘਰੇ ਨਹੀਂ ਸੀ ਹੈਗੇ, ਅਸੀਂ ਤੇ ਗਏ ਸੀ, ਮੰਮੀ ਮੇਰੀ ਦੀਦੀ ਕੋਲ ਗਏ ਹੋਏ ਨੇ।
ਠੀਕ ਹੈ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਗਏ ਸੀ।
ਅੱਛਾ।
ਉਸ ਤੋਂ ਬਾਅਦ ਮੇਰੇ ਹਸਬੈਂਡ ਦਾ ਫੋਨ ਆ ਗਿਆ, ਮੇਰੀ ਬੇਬੀ ਗੁੜੀਆ ਨੇ ਚੱਕਿਆ ਫੋਨ।
ਹੂੰ।
ਕਹਿੰਦੀ, ਮੰਮਾ, ਆਪਣੇ ਘਰੇ ਪਾਪਾ ਕਹਿ ਰਹੇ ਨੇ ਅੱਗ ਲੱਗ ਗਈ।
ਹਾਂ।
ਅਸੀਂ ਬਸ ਉਹਦੇ ਦੌੜੇ ਆਏ।
ਕਿੰਨੇ ਕੁ ਵਜੇ ਤੁਸੀਂ ਗੁਰਦੁਆਰੇ ਗਏ ਹੋ ਮੱਥਾ ਟੇਕਣ?
ਅਸੀਂ ਸਾਢੇ ਕੁ ਗਿਆਰਾਂ ਵਜੇ ਗਏ ਹਾਂ।
ਸਵੇਰੇ?
ਆ ਹੋਣੀ ਬਸ ਆ ਹੁਣ ਦਾ ਟਾਈਮ ਹੈ ਬਸ।
ਅੱਛਾ। ਕਿੰਨਾ ਕਿੰਨਾ ਕੁ ਤੁਹਾਡਾ ਉਰੇ ਸਮਾਨ ਸੀਗਾ, ਕੋਈ ਆਈਡੀਆ?
ਆਹ ਦੇਖੋ, ਸਾਰੇ ਸਮਾਨ ਸੀਗਾ ਜੋ ਸਾਰਾ ਸਮਾਨ ਹੈ ਸਰ।
ਘਰ ਦਾ ਸਾਰਾ ਸਮਾਨ ਸੀ? ਕੋਈ ਕਿ- ਅ, ਕੋਈ ਪੈਸੇ ਪੂਸੇ ਵੀ ਪਏ ਸੀ ਘਰ 'ਚ?
ਨਹੀਂ, ਪੈਸੇ ਨਹੀਂ ਸੀ।
ਕੋਈ ਗੋਲਡ, ਕੋਈ ਹੋਰ ਚੀਜ਼ਾਂ ਕੋਈ ਇਦਾਂ ਦੀਆਂ?
ਗੋਲਡ ਹੈਗਾ ਸੀ।
ਗੋਲਡ ਹੈਗਾ ਸੀ। ਕੋਈ ਆਈਡੀਆ ਕਿੰਨੇ ਕੁ ਤੋਲਾ ਸੀ?
ਹੈ ਹੀ ਸੀਗੇ ਤਿੰਨ ਚਾਰ ਸੌ।
ਤਿੰਨ ਤਿੰਨ ਚਾਰ ਤੋਲੇ ਸੋਨਾ ਸੀ। ਕੋਈ ਕਾਗਜ਼ ਪੱਤਰ ਬਚ ਗਏ ਕੋਈ ਤੁਹਾਡੇ?
ਸੜ ਗਏ।
ਸਾਰਾ ਕੁਝ ਸੜ ਗਿਆ।
ਸੜ ਗਿਆ।
ਕਿੰਨਾ ਕੋਈ ਆਈਡੀਆ ਨੁਕਸਾਨ ਹੋਇਆ ਤੁਹਾਡਾ?
ਬਹੁਤ ਹੋ ਗਿਆ, ਘੱਟੋ ਘੱਟ ਪੰਜ ਛੇ ਲੱਖ ਦਾ ਤਾਂ ਹੋ ਗਿਆ।
ਹੋ ਗਿਆ ਹੋਣਾ ਜੀ?
ਹਾਂਜੀ।
ਪੰਜ ਛੇ ਲੱਖ ਦਾ ਤਾਂ ਉਹ ਹੈ ਵੀ ਉਦੋਂ ਬਾਅਦ ਅਲੱਗ ਜਿਹੜਾ ਸਮਾਨ ਹੈ।
ਹਾਂਜੀ ਹਾਂਜੀ, ਉਹ ਵੀ ਅਲੱਗ ਤੋਂ ਹੀ ਹੈ।
ਠੀਕ ਹੈ, ਕੀ ਮੰਗ ਕਰਨਾ ਚਾਹੋਗੇ ਤੁਸੀਂ ਹੁਣ?
ਸਾਨੂੰ ਇਹ ਮੰਗ ਹੈ, ਸਾਡੀ ਕੋਈ ਹੈਲਪ ਕਰੋ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਨਾਮ?
ਭੁਪਿੰਦਰ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ ਬਲਜੀਤ ਕੌਰ ਦੇ?
ਇਹ ਆਪਣੇ ਤਾਏ ਦੀ ਕੁੜੀ ਜੀ।
ਅੱਛਾ, ਤਾਇਜ ਦੀ ਕੁੜੀ ਹੈ। ਇਹ ਕਿਵੇਂ ਲੱਗੀ ਹੈ ਜੀ ਅੱਗ ਸਾਰੀ ਇਹ?
ਇਹ ਬਸ ਬੱਚੇ ਉੱਧਰ ਗਏ ਸੀ ਪਹਿਲੇ, ਇਹਨਾਂ ਦੇ ਹਸਬੰਡ ਇੱਥੇ ਸੀ, ਮਗਰੋਂ ਪਤਾ ਨਹੀਂ ਕੋਈ ਸ਼ਾਰਟ ਸਰਕਟ ਹੋਇਆ, ਪਤਾ ਨਹੀਂ ਕੀ ਹੋਇਆ, ਜਿਹਦੇ ਕਿ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਭੱਫ ਰਹੀ ਏ, ਬਸ ਸਾਂਭਣ ਦਾ ਮੌਕਾ ਨਹੀਂ ਮਿਲਿਆ।
ਕਿੰਨਾ ਕੁ ਨੁਕਸਾਨ ਹੋਣਾ ਭਾਜੀ, ਕੋਈ ਆਈਡੀਆ?
ਇਹਦਾ ਨੁਕਸਾਨ ਤਾਂ ਘੱਟੋ ਘੱਟ ਹੈਗਾ ਜੀ ਪੰਜ ਛੇ ਲੱਖ ਤਾਂ ਹੈਗਾ ਹੀ ਹੈ ਜੀ।
ਹੂੰ, ਗੋਲਡ ਲੱਗ ਗਿਆ।
ਸੀ ਸਾਰਾ। ਹਾਂਜੀ ਹਾਂਜੀ, ਗੋਲਡ ਵੀ ਲੱਗ ਗਈ।
ਠੀਕ ਹੈ, ਹੁਣ ਕੀ ਮੰਗ ਕਰਨਾ ਚਾਹੋਗੇ ਤੁਸੀਂ?
ਬਸ ਇਹਨਾਂ ਦੀ ਹੈਲਪ ਹੋ ਜੇ ਕੋਈ, ਜੇ ਬੀਮਾ ਕੰਪਨੀ ਜਾਂ ਕੋਈ ਹੋਰ।
ਕੋਈ ਕਰਾਇਆ ਹੋਇਆ ਸੀ ਇਹਨਾਂ ਨੇ ਇੰਸ਼ੋਰੈਂਸ ਵਗੈਰਾ ਕੋਈ ਕਰਦਾ?
ਉਹ ਇਹਨਾਂ ਨੂੰ ਪੁੱਛਣਾ ਪੈਣਾ ਜੀ ਅਜੇ।
ਨਹੀਂ ਕਰਾਇਆ ਸੀ, ਠੀਕ ਹੈ। ਆ ਜਿਹੜੀ ਨਿਊ ਪੰਜਾਬੀ ਬਾਗ ਦੇ ਵਿੱਚ ਅੱਗ ਲੱਗੀ ਹੈ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ?
ਸਰ, ਬਾਰਾਂ ਵੱਜ ਕੇ ਗਿਆਰਾਂ ਮਿੰਟ ਤੇ ਸਾਨੂੰ ਸੂਚਨਾ ਮਿਲੀ ਹੈ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚ ਕੇ ਅੱਗ ਤੇ ਕੰਟਰੋਲ ਕੀਤਾ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਕੋਈ?
ਨੁਕਸਾਨ ਘੱਟੋ ਘੱਟ ਚਾਰ ਜਾਂ ਪੰਜ ਲੱਖ ਦੇ ਨੇੜੇ ਤੇੜੇ ਹੈਗਾ ਜੀ।
ਹੂੰ ਇਹ ਤਾਂ ਕਹਿੰਦੇ ਚਾਰ ਪੰਜ ਤੋਲੇ ਦਾ ਗੋਲਡ ਹੀ ਹੈ।
ਸਰ, ਇਸ ਬਾਰੇ ਤਾਂ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ, ਬਟ ਇਹਨਾਂ ਦੇ ਏਸੀ ਜਾਂ ਹੋਰ ਫਰਿੱਜ ਜਾਂ ਸਾਰਾ ਕੁਝ ਇਹਨਾਂ ਦੇ ਲੋਨ ਦੇ ਉੱਤੇ ਸੀ।
ਹੂੰ ਸਾਰਾ ਤਬਾਹ ਹੋ ਗਿਆ ਇਹ?
ਸਾਰਾ ਕੁਝ ਤਬਾਹ ਹੋ ਗਿਆ ਜੀ, ਸੜ ਚੁੱਕਿਆ ਜੀ ਸਾਰਾ।
ਠੀਕ ਹੈ, ਹੁਣ ਅੱਗ ਨੂੰ ਕੰਟਰੋਲ ਹੈ?
ਹਾਂਜੀ ਹਾਂਜੀ। ਅੱਗ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਜਾਨੀ ਮਾਨੀ ਤੋਂ? ਠੀਕ ਹੈ।
ਹਾਂਜੀ।